ਤੇ ਕਿਵੇਂ ਹੋ ਮਲੇਰਕੋਟਲਾ ਵਾਲਿਓ, ਠੀਕ ਹੋ? ਅੱਜ ਤੁਹਾਨੂੰ ਅਸੀਂ ਦਿਖਾਉਣ ਲੱਗੇ ਆ ਇੰਟੀਰੀਅਰ ਡੈਕੋਰੇਸ਼ਨ ਦੀਆਂ ਬਹੁਤ ਕਮਾਲ ਦੀਆਂ ਆਈਟਮਾਂ। 6-7 ਆਈਟਮਾਂ ਨੇ, ਮਤਲਬ ਜੇਕਰ ਤੁਸੀਂ ਆਪਣੇ ਘਰ ਨੂੰ ਡੈਕੋਰੇਟ ਕਰਨਾ, ਆਪਣੇ ਕਮਰੇ ਨੂੰ ਡੈਕੋਰੇਟ ਕਰਨਾ, ਹਰ ਤਰ੍ਹਾਂ ਦੀ ਆਈਟਮ ਤੁਹਾਨੂੰ ਦਿਖਾਉਣੀ ਆ। ਪਹਿਲੀ ਆਈਟਮ ਦਿਖਾਉਣੀ ਆ ਜੀ ਤੁਹਾਨੂੰ, UV self adhesive sheet ਹੈ। ਪਹਿਲਾਂ ਇਹਨਾਂ ਦਾ ਰੇਟ ਸੀਗਾ 1500 ਰੁਪਏ, ਹੁਣ 31 ਦਸੰਬਰ ਤੋਂ ਬਾਅਦ ਇਹਨਾਂ ਦੇ ਹੋਰ ਕੰਟੇਨਰ ਆ ਰਹੇ ਨੇ। ਇਸ ਕਰਕੇ ਆ ਜਿਹੜਾ ਸਾਰਾ ਸਮਾਨ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਸਾਰੇ ਦੇ ਉੱਪਰ ਡਿਸਕਾਊਂਟ ਲਾਤਾ। ਕੋਈ ਵੀ ਪੀਸ ਲੈ ਕੇ ਜਾਓ, 1000 ਰੁਪਏ ਦਾ ਪੀਸ ਹੈ। ਤੇ ਬਾਕੀ ਲਾਉਣਾ ਕਿਵੇਂ ਆ ਪੀਸ, ਆਹ ਦੇਖ ਲਓ ਜੀ। ਸੈਲਫ ਅਡੈਸਿਵ ਦਾ ਮਤਲਬ ਹੈ ਵੀ ਇਹਨੂੰ ਤੁਸੀਂ ਕੀ ਕਰਨਾ, ਆਹ ਪੇਚ ਜਿਹਾ ਲਾ ਲੈਣਾ ਤੇ ਇਹਦੇ ਤੇ ਲੱਗੀ ਹੋਈ ਆ ਗੂੰਦ। ਲਓ ਜੀ, ਹੁਣ ਨਹੀਂ ਇਹ ਅੱਡ ਹੁੰਦੀ, ਜਿੱਥੇ ਮਰਜ਼ੀ ਲਾ ਦਿਓ। ਕੰਧ ਦੇ ਉੱਪਰ ਪਲਾਸਟਰ ਹੋਇਆ ਹੋਇਆ, ਕੰਧ ਦੇ ਉੱਪਰ ਪਲਾਸਟਰ ਨਹੀਂ ਹੋਇਆ ਹੋਇਆ, ਜਿਵੇਂ ਮਰਜ਼ੀ ਚਪੇੜੋ, ਇਹਨੇ ਲਹਿਣਾ ਨਹੀਂ ਹੈਗਾ ਜੀ। ਤੇ ਅੱਜ ਕੱਲ ਸਭ ਤੋਂ ਮੋਸਟ ਟ੍ਰੈਂਡਿੰਗ ਆਈਟਮ ਆ, ਲੋਕ ਬਹੁਤ ਦੂਰੋਂ ਦੂਰੋਂ ਆ ਰਹੇ ਨੇ। ਤੁਸੀਂ ਇਹ ਜਿਹੜਾ ਮੌਕਾ ਮਿਸ ਨਹੀਂ ਕਰਨਾ। ਇਹਦੇ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਨੇ। ਆਹ ਲਓ ਜੀ, ਜਿਵੇਂ ਪੱਥਰ ਲੱਗਿਆ ਹੁੰਦਾ, ਗ੍ਰੇ ਦੇ ਵਿੱਚ ਆ, ਮਤਲਬ ਹਰ ਤਰ੍ਹਾਂ ਦਾ ਡਿਜ਼ਾਈਨ ਵੀ ਇੱਥੇ ਮਿਲ ਜਾਣਾ। ਲਓ ਜੀ, ਇੱਥੇ ਹੀ ਬਸ ਨਹੀਂ, ਇਹਦੇ ਨਾਲ ਨਾਲ ਇਹੀ ਚੀਜ਼ 2x2 size ਦੇ ਵਿੱਚ ਵੀ ਆਉਂਦੀ ਆ। ਇਹਦਾ ਸਾਈਜ਼ ਦੱਸਣਾ ਰਹਿ ਗਿਆ, ਇਹ 10x4 ਦੀ ਆ। ਜਿਹਨੇ ਵਿੱਚ ਜੋੜ ਜੇ ਨਹੀਂ ਦੇਖਣੇ, ਆਹ ਲਾ ਲਓ। ਜੇ ਤੁਸੀਂ ਛੋਟੀਆਂ ਲਾਉਣੀਆਂ ਨੇ, ਇਹ ਤੁਹਾਨੂੰ ਹੈਗੀ ਆ ਜੀ 2x2 ਦੇ ਵਿੱਚ। ਕਿੰਨੇ ਦਾ ਪੀਸ ਪੈਣਾ? ਸਾਰਾ ਹੀ 75 ਰੁਪਏ ਦਾ। ਮਾਰਕੀਟ ਦੇ ਵਿੱਚ 150 ਰੁਪਏ ਦਾ ਇੱਕ ਪੀਸ ਮਿਲਦਾ, ਇਹਨਾਂ ਕੋਲੇ ਕਿੰਨੇ ਦਾ ਮਿਲਣਾ? 75 ਦਾ। ਲਓ, ਇੱਥੇ ਹੀ ਬਸ ਨਹੀਂ, ਅੱਗੇ ਆ ਗਈ ਆ ਜੀ ਆਹ 3D ਜਿਹੜੇ ਪੈਨਲ ਨੇ। ਚੱਕੋ ਜੀ, ਇਹ ਵੀ ਲੱਗਦੀਆਂ ਨੇ ਅੱਜ ਕੱਲ੍ਹ ਕੰਧਾਂ ਦੇ ਉੱਪਰ। ਮਤਲਬ ਇਹਨਾਂ ਨੂੰ ਲਾ ਕੇ ਐਂ ਲੱਗਿਆ ਹੁੰਦਾ ਜਿਵੇਂ 3D ਚੀਜ਼ ਲੱਗੀ ਹੁੰਦੀ ਆ। ਇਹਦੇ ਵਿੱਚ ਵੀ ਵਾਧੂ ਡਿਜ਼ਾਈਨ ਨੇ ਤੇ 150 ਰੁਪਏ ਤੋਂ ਆਹ ਸ਼ੀਟ ਸਟਾਰਟ ਹੋ ਜਾਂਦੀ ਆ। PVC panel ਆ, ਮਤਲਬ ਨਾ ਇਹਦੇ ਨਾਲ ਤੁਹਾਨੂੰ ਤੁਹਾਡੀ ਕੰਧ ਗਰਮ ਲੱਗੇ ਗਰਮੀਆਂ ਦੇ ਵਿੱਚ, ਨਾ ਹੀ ਠੰਡੀ ਲੱਗੇ ਸਰਦੀਆਂ ਦੇ ਵਿੱਚ। ਇਦੂੰ ਬਾਅਦ ਹੁਣ ਤੁਹਾਡਾ ਹੋਰ ਫਾਇਦਾ ਕਰਾਉਣੇ ਆ। ਜਿਹੜੀ ਆਪਣੀ ਵੀਡੀਓ ਚੱਲ ਰਹੀ ਆ, ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਵੀ ਕਰ ਦਿਓ ਲਾਈਕ ਤੇ ਫੋਲੋ। ਆਹ ਜਿਹੜੇ ਵਾਲਪੇਪਰ ਨੇ, ਪਹਿਲੀ ਵਾਰ ਇਹ ਆਫਰ ਸੁਣ ਰਹੇ ਹੋਵੋਗੇ ਤੁਸੀਂ ਕਿਤੇ ਵੀ। ਆਹ ਵਾਲਪੇਪਰ ਤੁਸੀਂ ਇੱਥੋਂ ਖਰੀਦ ਕੇ ਜਾਓ, ਤੁਹਾਡੇ ਘਰੇ ਇੰਸਟਾਲੇਸ਼ਨ ਫ੍ਰੀ। ਜਿੰਨਾ ਵਾਲਪੇਪਰ ਦਾ ਰੇਟ ਆ ਉਹ ਦੇ ਕੇ ਜਾਓ, 31 ਦਸੰਬਰ ਤੱਕ ਇੰਸਟਾਲੇਸ਼ਨ ਜਮਾਂ ਹੀ ਫ੍ਰੀ ਕਰਤੀ ਜੀ। ਵੀਡੀਓ ਸ਼ੇਅਰ ਕਰਕੇ ਆ ਜਾਓ, ਪੰਜਾਬ ਦੇ ਲਈ ਆਫਰ ਹੈ ਇਹ 31 ਦਸੰਬਰ ਤੱਕ। ਲਓ ਜੀ, ਹੋਰ ਆਈਟਮ ਆਪਾਂ ਦਿਖਾਉਣੇ ਆ। ਆਹ ਦੇਖੋ ਜੀ, ਮੋਜ਼ੈਕ ਟਾਇਲ। ਬਾਈ ਜੀ, ਇਹਨਾਂ ਦਾ ਜ਼ਮਾਨਾ ਅੱਜ ਕੱਲ੍ਹ। ਜਿਹਨੇ ਕੰਧ ਦੇ ਵਿੱਚ ਥੋੜਾ ਜਿਹਾ ਮਤਲਬ ਏਰੀਆ ਡੈਕੋਰੇਟ ਕਰਨਾ, ਉਹਦੇ ਲਈ ਤੁਸੀਂ ਮੋਜ਼ੈਕ ਟਾਇਲ ਲਗਾ ਸਕਦੇ ਹੋ। ਇਹਦਾ ਰੇਟ ਮਾਰਕੀਟ 'ਚ 300 ਤੋਂ ਘੱਟ ਕੋਈ ਨਹੀਂ ਦਿੰਦਾ। ਇਹਨਾਂ ਕੋਲੇ ਆਓ, 200 ਰੁਪਏ ਦੇ ਵਿੱਚ ਪੀਸ ਲੈ ਜਾਓ। ਇੱਥੇ ਹੀ ਬਸ ਨਹੀਂ, ਹੋਰ ਵੀ ਵਾਧੂ ਆਈਟਮਾਂ ਨੇ। ਮਤਲਬ ਵਾਲਪੇਪਰ ਤਾਂ ਮੈਂ ਤੁਹਾਨੂੰ ਥੋੜੇ ਜਿਹੇ ਦਿਖਾਏ ਨੇ, ਵਾਲਪੇਪਰਾਂ ਦੇ ਡਿਜ਼ਾਈਨ ਦੇਖ ਲਓ, ਵਾਧੂ ਪਏ ਨੇ ਇਹਨਾਂ ਕੋਲੇ। ਬਹੁਤ ਵੀਡੀਓ ਤੁਸੀਂ ਦੇਖ ਲਏ, ਇਸ ਕਰਕੇ ਆਪਾਂ ਵੀਡੀਓ ਲੰਮੀ ਨਹੀਂ ਕਰਦੇ। ਅੱਗੇ ਆ ਗਈਆਂ ਜੀ ਆਹ ਜਿਹੜੀਆਂ ਸ਼ੀਟਾਂ ਨੇ, ਇਹ ਤੁਸੀਂ ਦੇਖ ਲਈਆਂ, ਪਰ ਹੁਣ ਇਹਦਾ ਰੇਟ ਆ ਜਿਹੜਾ, ਇਹਦਾ ਵੀ ਡਾਊਨ ਕਰਤਾ। ਇਹਨੂੰ ਕਹਿੰਦੇ ਨੇ ਜੀ UV ਸ਼ੀਟਾਂ। ਇਹ ਜਿਹੜਾ ਪੀਸ 8x4 ਦਾ ਪੀਸ ਹੈ ਜੀ, 900 ਰੁਪਏ ਦਾ ਪੈਣਾ। ਜਿੰਨੇ ਮਰਜ਼ੀ ਲੈ ਜਾਓ, ਮਾਲ ਦੇ ਤਾਂ ਮੈਂ ਕਹਿੰਦਾ ਪੂਰੇ ਭੰਡਾਰੇ ਭਰੇ ਪਏ ਨੇ ਇਹਨਾਂ ਕੋਲੇ। ਅੱਛਾ, 3D ਦੇ ਵਿੱਚ ਇੱਕ ਹੋਰ ਆਈਟਮ ਪਈ ਆ, ਇਹ ਸਾਨੂੰ ਬਾਹਲੀ ਸੋਹਣੀ ਲੱਗੀ ਆ, ਇਹ ਨਹੀਂ ਤੁਸੀਂ ਦੇਖੀ ਹੋਣੀ ਵੀਡੀਓ ਦੇ ਵਿੱਚ। ਇਹਨੂੰ ਕਹਿੰਦੇ ਨੇ ਚਾਈਨਾ ਦਾ ਪੱਥਰ, ਤੇ ਇਹ ਪੱਥਰ ਹੁਣ ਤੁਹਾਡੀ ਪਹੁੰਚ ਦੇ ਵਿੱਚ ਵੀ ਆ ਗਿਆ, ਤੁਸੀਂ ਲਵਾ ਸਕਦੇ ਹੋ ਆਪਣੇ ਘਰਾਂ ਦੇ ਵਿੱਚ। ਇਹਦਾ ਵੀ ਰੇਟ ਬਹੁਤ ਹੀ ਡਾਊਨ ਆ ਜੀ। ਕਿੰਨੇ ਦਾ ਪੈਣਾ ਇੱਕ ਪੀਸ? 1000 ਰੁਪਏ ਦਾ ਪੀਸ ਪੈਣਾ ਜੀ ਇਹ। ਤੇ ਲੱਗਿਆ ਜਿਹੜੀ ਕੰਧ ਹਾਈਲਾਈਟ ਕੀਤੀ ਹੋਊਗੀ, ਬਾਹਲੀ ਸੋਹਣੀ ਲੱਗਣੀ ਆ। ਉਹਦੇ ਨਾਲ ਨਾਲ ਜੀ ਸਾਰੀਆਂ ਜਿਹੜੀਆਂ ਆਈਟਮਾਂ ਨੇ ਤੁਹਾਨੂੰ ਡਿਸਕਾਊਂਟ ਤੇ ਮਿਲਣੀਆਂ ਨੇ। ਤੇ ਆਹ ਤਾਂ ਰਹਿ ਗਈ ਸੀ ਬਾਈ ਜੀ ਆਈਟਮ। ਇਹ ਜਿਹੜੀ ਚੀਜ਼ ਹੈ ਨਾ, ਇਹ ਚੀਜ਼ ਇਹ ਸਮਝ ਲਓ ਵੀ ਤੁਹਾਡਾ ਲੱਖਾਂ ਦਾ ਫਾਇਦਾ ਕਰਨ ਵਾਲੀ ਆ। ਇਹ ਲੱਗਦੀ ਆ ਜੀ, ਆਹ ਦੇਖੋ ਇਹਨਾਂ ਨੇ ਫਰਸ਼ ਤੇ ਲਾਈ ਹੋਈ ਆ, ਕਰੋ ਚੈੱਕ। ਇਹ ਐਂ ਨਹੀਂ ਹੈਗਾ ਵੀ ਲਹਿ ਜੂਗੀ, ਲਓ ਲਓ ਜਿੰਨਾ ਮਰਜ਼ੀ ਮਾਰ ਲਓ, ਇਹਨੇ ਨਹੀਂ ਲਹਿਣਾ। ਤੇ ਹੈਵੀ ਕੁਆਲਿਟੀ ਦੇ ਵਿੱਚ ਆ ਪੂਰੀ। ਇਹ ਵੀ ਕੁਝ ਨਹੀਂ ਕਰਨਾ। ਆਹ ਦੇਖੋ, ਆਹ ਲਿਫਾਫਾ ਜਿਹਾ ਲੱਗਿਆ ਹੋਇਆ, ਲਾਹ ਦਿਓ। ਇਹ ਗੂੰਦ ਹੈ ਜੀ, ਇਹਨੂੰ ਜਾ ਕੇ ਫਰਸ਼ ਦੇ ਉੱਪਰ ਚਮੇੜ ਦਿਓ, ਆਪਣੇ ਆਪ ਹੀ ਲਾ ਦਿਓ। ਤੇ ਇਹਦੇ 'ਚ ਡਿਜ਼ਾਈਨ ਚੈੱਕ ਕਰ ਲਓ, ਵਾਧੂ ਨੇ। ਠੀਕ ਹੈ ਜੀ, ਇਹ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਤੇ ਇਹਦੇ ਨਾਲ ਨਾਲ ਫਲੋਰਿੰਗ ਦੀ ਇੱਕ ਹੋਰ ਬਹੁਤ ਸੋਹਣੀ ਆਈਟਮ ਇਹਨਾਂ ਕੋਲੇ ਪਈ ਆ। ਲਓ ਜੀ, ਵੱਡੇ ਵੱਡੇ ਆਫਿਸਾਂ 'ਚ ਤੁਸੀਂ ਦੇਖੀ ਹੋਣੀ ਆ ਵੁਡਿੰਗ ਫਲੋਰਿੰਗ ਹੋਈ ਹੋਈ। ਇਹਨਾਂ ਕੋਲੇ ਆਹ ਪੀਸ ਪਏ ਨੇ, PVC ਦੇ ਵਿੱਚ ਪੀਸ ਨੇ, ਤਿੰਨੇ ਤਰ੍ਹਾਂ ਦੀ ਜਿਵੇਂ ਵੁਡਨ ਚ ਆਉਂਦੀ ਆ ਜੀ, ਇਹ ਪਈ ਆ। ਪੀਸ ਦੇਖ ਲਓ, ਚੈੱਕ ਕਰ ਲਓ, ਪੂਰੇ ਇੱਕ ਨੰਬਰ ਨੇ। ਤੇ ਇਹਨੂੰ ਵੀ ਕੀ ਕਰਨਾ ਤੁਸੀਂ ਆਪ ਹੀ ਜਿਹੜਾ ਹੈਗਾ ਐਡਹੈਸਿਵ ਲਾਓ ਤੇ ਚੇਪ ਦਿਓ ਉਹਦੇ। ਇਹਦੀ ਲਾਈਫ ਬਹੁਤ ਜ਼ਿਆਦਾ ਹੈ, ਇਹਨੂੰ ਜਿਵੇਂ ਮਰਜ਼ੀ ਸਾਫ਼ ਕਰ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਆਈਟਮ ਹੈ ਇਹ ਵੀ। ਤੇ ਇਹਦੇ ਨਾਲ ਨਾਲ ਇੱਕ ਵਾਰੀ ਨਿਗਾਹ ਜਿਹੀ ਮਾਰ ਲਓ, ਸਾਰੀਆਂ ਆਈਟਮਾਂ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ। ਆਪਾਂ ਜ਼ਿਆਦਾ ਟਾਈਮ ਤੁਹਾਡਾ ਵੇਸਟ ਨਹੀਂ ਕੀਤਾ, ਕਿਉਂਕਿ ਵੈਰਾਈਟੀ ਆਪਾਂ ਪਹਿਲੀਆਂ ਵੀਡੀਓ 'ਚ ਵੀ ਦਿਖਾ ਚੁੱਕੇ ਆ। ਤੇ ਇੰਟੀਰੀਅਰ ਡੈਕੋਰੇਸ਼ਨ ਦੀਆਂ ਐਸੀਆਂ ਐਸੀਆਂ ਆਈਟਮਾਂ ਨੇ ਵੀ ਅਗਰ ਤੁਸੀਂ ਸਵੇਰੇ ਸੋਚਦੇ ਹੋ ਵੀ ਅਸੀਂ ਰੂਮ ਨੂੰ ਅਪਡੇਟ ਕਰਨਾ, ਤਾਂ ਸ਼ਾਮ ਨੂੰ ਤੁਹਾਡਾ ਰੂਮ ਹੈ ਜਿਹੜਾ ਉਹ ਵੀਰੇ ਤਿਆਰ ਕੀਤਾ ਹੋਊਗਾ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ। ਇਸ ਕਰਕੇ ਜ਼ਿਆਦਾ ਦੇਰ ਨਾ ਕਰੋ। ਐਡਰੈਸ ਇਹਨਾਂ ਦਾ ਅਸੀਂ ਤੁਹਾਨੂੰ ਦੱਸ ਦਿੰਦੇ ਆ। ਜਦੋਂ ਆਪਾਂ ਬੱਸ ਸਟੈਂਡ ਤੋਂ ਜਾਂਦੇ ਆ ਜੀ ਸੱਠੇ ਚੌਂਕ ਵੱਲ ਨੂੰ, ਉੱਥੇ ਤੁਹਾਨੂੰ ਸੱਜੇ ਪਾਸੇ ਦਿਖ ਜਾਣਾ nabeel ਡਿਕੋਰ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੇ ਸਕੀਮਾਂ ਬਾਰੇ ਦੱਸਿਆ ਤੁਹਾਨੂੰ, ਜਿਹੜੇ ਇਹਨਾਂ ਨੇ ਆਫਰ ਲਾਏ ਨੇ। ਤੇ ਜਦੋਂ ਤੁਸੀਂ ਉਰੇ ਆਓਗੇ ਨਾ, ਇਹਦੋਂ ਵੱਧ ਆਫਰ ਮਿਲਣਗੇ। ਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਐਡਰੈਸ ਇਹਨਾਂ ਦਾ ਦੱਸ ਦਿੰਦੇ ਆ, ਬੱਸ ਸਟੈਂਡ ਤੋਂ ਸੱਟਾ ਚੌਂਕ ਨੂੰ ਜਾਂਦੇ ਆ ਤਾਂ ਤੁਹਾਨੂੰ ਆਉਂਦਿਆਂ ਨੂੰ ਸੱਜੇ ਪਾਸੇ ਦਿਖ ਜਾਣਾ ਜੀ nabeel ਡਿਕੋਰ। ਪਹੁੰਚੋ ਜ਼ਰੂਰ, ਤੁਹਾਡਾ ਬਹੁਤ ਸਾਰਾ ਫਾਇਦਾ ਇਹ ਜਿਹੜੇ ਹੈਗੇ ਨੇ ਕਰਨ ਵਾਲੇ ਨੇ। ਜਿਹੜੀਆਂ ਤੁਹਾਨੂੰ ਆਈਟਮਾਂ ਦਿਖਾਤੀਆਂ, ਜਦੋਂ ਇੱਥੇ ਆਓਗੇ ਇਹਦੋਂ ਵੱਧ ਮਿਲਣਗੀਆਂ। ਸਾਡੀ ਵੀ ਕੋਸ਼ਿਸ਼ ਰਹਿੰਦੀ ਆ ਵੀ ਵਧੀਆ ਵਧੀਆ ਜਾਣਕਾਰੀ, ਤੁਹਾਡੇ ਪੈਸੇ ਬਚਾਉਣ ਵਾਲੀ ਜਾਣਕਾਰੀ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਏ। ਇਸੇ ਤਰ੍ਹਾਂ ਦੀ ਜਾਣਕਾਰੀ ਅੱਗੇ ਵੀ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ ਜੀ।